ਪਿਆਰ ਦੀ ਗੱਲ ਵੇਖੋ। ਇੱਕ ਦਿਨ ਇੱਕ ਸਿੰਘ ਭੇਸ ਬਦਲ ਕੇ ਨਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਦੇ ਕੈਂਪ 'ਚ ਆਇਆ ਤੇ ਆਣ ਕੇ ਕਿਹਾ, "ਜਥੇਦਾਰ ਜੀ, ਭਰਾਵਾਂ ਤੇ ਹੀ ਹੁਣ ਹੱਲੇ।" ਤੇ ਆਂਦੇ ਸਰਦਾਰ ਜੱਸਾ ਸਿੰਘ ਜੀ ਦੀਆਂ ਅੱਖਾਂ 'ਚੋਂ ਅੱਥਰੂ ਆ ਗਏ। ਉਸੇ ਵੇਲੇ ਉਹਨੇ ਇੱਕ ਤੀਰ ਨਾਲ ਚਿੱਠੀ ਬੰਨ੍ਹ ਕੇ ਅੰਦਰ ਰਾਮ ਰੌਣੀ ਕਿਲ੍ਹੇ 'ਚ ਭੇਜੀ ਕਿ ਜੇ ਪੰਥ ਮੈਨੂੰ ਬਖਸ਼ ਲਵੇ ਤੇ ਮੈਂ ਮਦਦ ਲਈ ਤਿਆਰ ਹਾਂ। ਅੰਦਰਲੇ ਸਿੰਘਾਂ ਵੀ ਕਿਹਾ ਕਿ ਗੁਰੂ ਸਮਰੱਥ ਆ ਤੇ ਪੰਥ ਤੈਨੂੰ ਬਖਸ਼ੂਗਾ। ਉਹਨਾਂ ਵੀ ਤੀਰ ਦੇ ਨਾਲ ਸੁਨੇਹਾ ਘੱਲਿਆ। ਬਸ ਇੰਨੀ ਗੱਲ ਸੀ ਕਿ ਸਰਦਾਰ ਜੱਸਾ ਸਿੰਘ ਜੀ ਹੋਣੀਂ ਖਿੱਚ ਕੇ ਖੰਡੇ ਅਦੀਨਾ ਬੇਗ ਦੇ ਦੁਆਲੇ ਹੋ ਗਏ, ਜਿਹਦੇ ਨਾਲ ਉਹਨਾਂ ਦੀ ਫੌਜ 'ਚ ਭਗਦੜ ਮੱਚ ਗਈ ਤੇ ਘੇਰਾ ਜਿਹੜਾ ਉਹ ਬਾਹਰ-ਬਾਰ ਨੂੰ ਹੋਰ ਖਿੱਲਰ ਗਿਆ। ਪਰ ਉੱਧਰੋਂ ਸਿੱਖਾਂ ਦੇ ਵਾਸਤੇ ਸਤਿਗੁਰ ਨੇ ਹੋਰ ਢੋਅ ਮੇਲਾ ਢਕਾਇਆ ਕਿ ਅਬਦਾਲੀ ਜਿਹੜਾ ਆਪਦੇ 18ਵੇਂ ਕਿ 18ਵੇਂ ਨਹੀਂ, ਸ਼ਾਇਦ 15ਵੇਂ ਸੇ 16ਵੇਂ ਹੱਲੇ ਲਈ ਫੇਰ ਆ ਰਿਹਾ ਸੀ ਭਾਰਤ ਨੂੰ। ਤੇ ਮੀਰ ਮੰਨੂ ਮੁਗਲਾਂ ਵੱਲੋਂ ਸੂਬੇਦਾਰ ਨਿਯੁਕਤ ਸੀ ਲਾਹੌਰ ਦਾ। ਤੇ ਦੀਵਾਨ ਕੌੜਾ ਮੱਲ ਵੀ ਚਾਹੁੰਦਾ ਸੀ ਕਿ ਸਿੱਖਾਂ ਦੇ ਨਾਲ ਲੜਿਆ ਨਾ ਜਾਵੇ, ਰਾਏ ਮਰਜ਼ੀ ਰੱਖੀ ਜਾਵੇ, ਪਰ ਜਿਹੜੇ ਉਹਦੇ ਤਵੱਸਬੀ ਵਜ਼ੀਰ ਅਮੀਰ ਸੀ ਨਾ, ਉਹ ਕੰਨ ਭਰ ਦਿੰਦੇ ਸੀ ਮੀਰ ਮੰਨੂ ਦੇ। ਤੋ ਮੀਰ ਮੰਨੂ ਕੰਨਾਂ ਦਾ ਕੱਚਾ ਸੀ ਤੇ ਉਹਦੇ ਕੰਨ ਭਰ ਦਿੰਦੇ ਸੀ ਉਹਦੇ ਜਿਹੜੇ ਆਸੇ-ਪਾਸੇ ਵਾਲੇ ਅਫਸਰ ਸੀ, ਤੇ ਉਹ ਦੀਵਾਨ ਕੌੜਾ ਮੱਲ ਤੇ ਲੱਗਦੇ ਸੀ। ਪਰ ਦੀਵਾਨ ਕੌੜਾ ਮੱਲ ਜੀ ਨੇ ਉਹਨੂੰ ਸਲਾਹ ਦਿੱਤੀ ਕਿ ਅਬਦਾਲੀ ਆ ਰਿਹਾ, ਸਿੰਘਾਂ ਬਿਨਾਂ ਤੇਰਾ ਕੋਈ ਬਚਾਅ ਨਹੀਂ ਤੇ ਇਹਨਾਂ ਨਾਲ ਸੁਲ੍ਹਾ ਕਰ ਲਾ। ਮੀਰ ਮੰਨੂ ਦੇ ਵੀ ਇਹ ਮਨ 'ਚ ਗੱਲ ਵੱਜ ਗਈ ਤੇ ਉਹਨੇ ਸਿੰਘਾਂ ਦਾ ਘੇਰਾ ਚੁੱਕਤਾ ਤੇ ਸਿੰਘਾਂ ਦੇ ਨਾਂ ਆਲੇ ਦੁਆਲੇ 45 ਕਿ 85 ਪਿੰਡ ਜਗੀਰ ਦੇ ਦਿੱਤੀ। ਤੇ ਸੋ ਦੋਸਤੋ, ਇਸ ਤਰ੍ਹਾਂ ਇਹ ਜਿਹੜੇ ਸਿੰਘ ਸੀ, ਇਹਨਾਂ ਦਾ ਪਿਆਰ ਵੇਖੋ ਕਿੰਨਾ ਕਿ ਇੱਕ ਬੰਨੇ ਘੇਰਾ ਉੱਧਰੋਂ ਰੱਖਿਆ ਤੇ ਪਰ ਸਿੰਘਾਂ ਨੇ ਆਪਸੀ ਤਾਲਮੇਲ ਕਰਕੇ ਪੰਥ ਦੀ ਏਕਤਾ ਦੀ ਵੇਖੋ ਕਿੱਡੀ ਤਕੜੀ ਇਹ ਇੱਕ ਮਿਸਾਲ ਆ ਕਿ ਬੱਜਰ ਕੁਰਹਿਤ ਹੋਣ ਦੇ ਬਾਵਜੂਦ ਵੀ ਜਦੋਂ ਮਾਫੀ ਮੰਗ ਲੈਂਦਾ ਇੱਕ ਸਿੱਖ, ਗੁਰਸਿੱਖ ਨੀਵਾਂ ਹੋ ਕੇ ਪੰਥ ਕੋਲੋਂ, ਤੇ ਉਹਨੂੰ ਪੰਥ ਮਾਫੀ ਦੇ ਦਿੰਦਾ। ਸੋ ਦੋਸਤੋ, ਅਬਦਾਲੀ ਆਣ ਕੇ ਰਾਵੀ ਦੇ ਪਾਰ ਮੋਰਚੇ ਪੁੱਟ ਲਏ ਤੇ